ਤੁਸੀਂ ਜੁੜ ਚੁੱਕੇ ਹੋ Sartar News channel ਦੇ ਨਾਲ ਤੇ ਮੈਂ ਸਰੋਵਰ ਰਾਏ ਖੰਨਾ ਜੀ। ਦੋਸਤੋ, ਅੱਜ ਅਸੀਂ ਇੱਕ ਅਗਾਹ ਵਧੂ ਕਿਸਾਨ ਦੇ ਕੋਲ ਪਹੁੰਚੇ ਸੀ ਖੇਤ ਦੇ ਵਿੱਚ, ਜਿੱਥੇ ਕਿ ਉਹਨਾਂ ਨੇ ਜਿਹੜੀਆਂ ਬਹੁਤ ਸਾਰੀਆਂ ਸਬਜ਼ੀਆਂ, ਘਰੇਲੂ ਸਬਜ਼ੀਆਂ ਆਪ ਹੀ ਪੈਦਾ ਕੀਤੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਸਬਜ਼ੀਆਂ, ਜੇ ਆਪਾਂ ਗੱਲ ਕਰੀਏ ਤਾਂ ਹਲਦੀ ਵੀ ਇੱਥੇ ਲਗਾਈ ਹੋਈ ਹੈ ਕਿਸਾਨ ਨੇ, ਚੌਲਿਆਂ ਦੀ ਗੱਲ ਕੀਤੀ ਜਾਵੇ ਜਾਂ ਕੱਦੂ ਦੀ ਗੱਲ ਕੀਤੀ ਜਾਵੇ ਜਾਂ ਆਪਾਂ ਗੋਭੀ ਦੀ ਗੱਲ ਕੀਤੀ ਜਾਵੇ, ਜਿਹੜੀ ਵੀ ਸਬਜ਼ੀ ਆਪਾਂ ਨੂੰ ਬਾਜ਼ਾਰਾਂ ਦੇ ਵਿੱਚੋਂ ਖਰੀਦ ਕੇ ਲੈ ਕੇ ਆਉਣਾ ਤੇ ਇਸ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਸਾਰੀਆਂ ਹੀ ਪ੍ਰਕਾਰ ਦੀਆਂ ਜਿਹੜੀਆਂ ਸਬਜ਼ੀਆਂ ਇੱਥੇ ਪੈਦਾ ਕੀਤੀਆਂ ਹੈਗੀਆਂ। ਆਪਾਂ ਉਸ ਕਿਸਾਨ ਵੀਰ ਨਾਲ ਵੀ ਗੱਲਬਾਤ ਕਰਾਂਗੇ ਤੇ ਸਬਜ਼ੀ ਤੋੜਨ ਦੇ ਲਈ ਆਏ ਸੀ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਹੈ।
ਅਹ ਕਿਵੇਂ ਦੇਖਦੇ ਹੋ ਵੀ ਜਮਾ ਬਹੁਤ ਥੋੜ੍ਹੀ ਜਗ੍ਹਾ ਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਤੁਸੀਂ ਸਬਜ਼ੀਆਂ ਪੈਦਾ ਕੀਤੀਆਂ ਹੈਗੀਆਂ?
ਸਬਜ਼ੀਆਂ ਜੀ ਪੈਦਾ ਫਿਰ ਆਪਣਾ ਤੇ ਘਰੇਲੂ ਵਾਸਤੇ ਸਾਨੂੰ ਇਹ ਛੇ ਹਜ਼ਾਰ ਰੁਪਈਆ ਮਹੀਨੇ ਦੀ ਬਚਤ ਆ ਜੀ।
ਜੀ।
ਦੋ ਸੌ ਦੀ ਰੋਜ਼ ਖਾਂਦੇ ਆ ਜੀ।
ਜੀ
ਤਾਜ਼ੀ ਸਬਜ਼ੀ ਲੈ ਜਾਂਦਾ ਤੜਕੇ ਤੋੜ ਕੇ। ਹੁਣ ਤੁਸੀਂ ਬੈਂਗਣੀ ਵੇਖੋ, ਗੁੱਛਿਆਂ ਨਾਲ ਭਰੀ ਪਈ ਹੈ ਜੀ, ਚੌਲੇ ਭਰੇ ਪਏ ਆ ਜੀ।
ਜੀ ਜੀ
ਹੁਣ ਕਿੰਨੀ ਸਬਜ਼ੀ ਤੋੜੀ ਆ। ਸਰ੍ਹੋਂ ਦਾ ਸਾਗ ਹਰ ਇੱਕ ਬੰਦਾ ਲਾਉਂਦਾ ਨਹੀਂ ਗਾ, ਕੋਈ ਚੀਜ਼ ਨਹੀਂ ਜੀ। ਤੇ ਆਹ ਹੁਣ ਤੁਹਾਨੂੰ ਸਰ੍ਹੋਂ ਦਾ ਸਾਗ ਤੋੜ ਕੇ ਦਿੱਤਾ, ਪਾਲਕ ਹੋਈ ਖੜੀ ਹੈ ਜੀ, ਹਲਮ ਹੋਈ ਖੜੀ ਹੈ ਜੀ, ਸਾਰੀਆਂ ਮਤਲਬ ਕੋਲ ਸਾਰੀਆਂ ਵਰਾਇਟੀਆਂ ਜੀ। ਹੁਣ ਜਿਹੜੀ ਭਿੰਡੀ ਹੈ ਜੀ, ਭਿੰਡੀ ਦੇ ਤੁਸੀਂ ਦਾਣੇ ਦੀ ਦਾਲ ਧਰ ਕੇ ਵੇਖੋ ਵੀ ਕਿਹੋ ਜਿਹੀ ਬਣਦੀ ਹੈ ਟੇਸਟੀ। ਹੁਣ ਮੇਰੇ ਕੋਲ ਬੀਜ ਵਾਲੀ ਭਿੰਡੀ ਹੈ, ਪਕਾਈ ਬੈਠੇ ਆ। ਜੇ ਕੋਈ ਆਉਂਦਾ ਸਾਡੇ ਘਰੋਂ ਤਾਂ ਨੱਕ ਮੁੜੇ ਪਏ ਸਾਰੀ ਸਬਜ਼ੀ ਤੋਂ ਜੀ, ਨਵੀਆਂ ਕਰਦੇ ਤਾਜ਼ੀ ਖਾ ਕੇ।
ਜੀ ਜੀ
ਪਰ ਸਾਰੀ ਸਬਜ਼ੀ ਹੁਣ ਦੂਜੀਆਂ ਮੂਲੀਆਂ ਹੋ ਗਈਆਂ ਜੀ, ਹੋਰ ਆ ਸਾਰੀ ਜਿਹੜੀ ਮਤਲਬ ਸਿਆਲੂ ਸਬਜ਼ੀ ਹੋਈ ਖੜੀ ਹੈ ਜੀ।
ਬਹੁਤ ਸਾਰੇ ਬਾਜ਼ਾਰਾਂ ਦੇ ਵਿੱਚ ਜਾਂਦੇ ਆ, ਕਹਿੰਦੇ ਵੀ ਤਾਜ਼ੀ ਸਬਜ਼ੀ ਲੈ ਕੇ ਆਉਣੀ ਹੈ, ਤੇ ਇਸ ਤੋਂ ਤਾਜ਼ੀ ਤਾਂ ਸਬਜ਼ੀ ਕਿਤੇ ਨਹੀਂ ਮਿਲਦੀ ਹੋਣੀ ਜੀ।
ਨਾ ਜੀ ਨਾ, ਸਾਨੂੰ ਤੜਕੇ ਆਰਡਰ ਹੀ ਘਰੋਂ ਇਹ ਹੁੰਦਾ ਵੀ ਜਾਂ ਪਹਿਲਾਂ ਸਬਜ਼ੀ ਲਿਆ ਕੇ ਦਿਓ, ਫਿਰ ਆਪਦਾ ਕੋਈ ਕੰਮ ਕਰਿਓ।
ਜੀ
ਸਬਜ਼ੀ ਸਾਡੀਆਂ ਬੁੜੀਆਂ ਵੀ ਵੇਖਣ ਆਉਂਦੀਆਂ ਵੀ ਇਹ ਸਬਜ਼ੀ ਕਿਵੇਂ ਲਾਈ ਹੈ, ਕਿਵੇਂ ਤਿਆਰ ਕਰੀ ਹੈ। ਘਰ ਕੋਲੇ ਹੁਣ ਸਾਡੇ ਕਿਤੇ ਤੁਸੀਂ ਤੋੜਦੇ ਵੇਖੋ ਘਰੇ, ਜਿਹੜਾ ਕੋਈ ਜਿਵੇਂ ਹੁਣ ਧਨੀਆ ਹੈ, ਮੇਥੇ ਹੈ, ਮੇਥੀ ਹੈ, ਕੋਈ ਗੰਢਾ ਲਸਣ ਹੈ, ਜੇ ਚਾਹ ਪਾਉਣੀ ਹੈ ਸਾਗ ਤੋਂ ਕੋਈ ਤੜਕਾ ਲਾਉਣਾ ਤਾਂ ਉਹ ਹੋ ਜਾਂਦੀ ਹੈ। ਦੂਜੀ ਗੱਲ ਸਾਡੇ ਕੋਲ ਇੱਕ ਵੱਡੀ ਗੱਲ ਇਹ ਹੈ ਜੀ, ਕਿਸੇ ਕੋਲੇ ਸੇਂਫਲੀ ਹੈ ਨਹੀਂ।
ਜੀ।
ਜਿਹੜੀ ਸੇਂਫਲੀ ਮੇਰੇ ਕੋਲੇ ਘਰ ਕੋਲੇ ਲੱਗੀ ਹੈ, ਉਹਦੀ ਫੋਟੋ ਤੁਹਾਨੂੰ ਦਿੱਤੀ ਨਹੀਂ।
ਜੀ ਜੀ।
ਇੱਕ ਤਾਂ ਹੈਗੀ ਸੇਂਫਲੀ ਛੋਟੀ, ਇੱਕ ਸੇਂਫਲੀ ਹੈ ਵੱਡੀ। ਜੇ ਉਹਦੀ ਆਪਾਂ ਸਬਜ਼ੀ ਧਰੀਏ ਜੀ, ਉਹਦੀ ਘਿਓ ਪਾਉਣ ਵਾਂਗੂ ਐਂ ਲੱਗਦਾ ਵੀ ਇਹਦੇ 'ਚ ਬਾਹਲਾ ਘਿਓ ਪਾਇਆ, ਤਰੇ ਉਹਦੀ ਆ ਜਾਂਦੀ ਹੈ।
ਜੀ।
ਉਹ ਮਤਲਬ ਬਿਨਾਂ ਰੇਹ ਸਪਰੇਅ ਤੋਂ ਹੁੰਦੀ ਹੈ ਜੀ। ਤੇ ਬਾਕੀ ਉਹਦੀ ਗੱਲ ਇਹ ਹੈ ਵੀ ਉਹ ਸਰੀਰ ਵਾਸਤੇ ਏਡੀ ਚੰਗੀ ਹੈ, ਜਿਹੜਾ ਬੰਦਾ ਖਾਂਦਾ ਉਹ ਗੁਣਕਾਰ ਹੈ।
ਅ, ਇੱਥੇ ਕਿੰਨੀ ਕੁ ਥਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਕਿਸ- ਕਿੰਨੇ ਪ੍ਰਕਾਰ ਦੀਆਂ ਸਬਜ਼ੀਆਂ ਉਗਾ ਰੱਖੀਆਂ ਜੀ?
ਇਹ ਇਹ ਜੀ ਹੈਗੀਆਂ ਪੰਦਰਾਂ ਸੋਲਾਂ ਪ੍ਰਕਾਰ ਦੀਆਂ ਸਣੇ ਸਿਆਲੂ ਤੇ ਸਣੇ ਹਾੜੂ। ਇਹ ਦਸ ਮਰਲੇ ਥਾਂ ਹੈ ਜੀ। ਕੁਛ ਵੱਟਾਂ ਤੇ ਲੱਗੀ ਆ, ਟਰਾਂਸਫਾਰਮਰ ਹੈ ਜੀ ਕੋਠੇ ਦੇ ਮਗਰ ਆ, ਵੇਖੋ ਕੋਠਾ ਹੈ ਸਾਡਾ ਮੋਟਰ ਵਾਲਾ, ਇਹਦੇ ਪਾਸੇ ਬੱਲਾਂ ਚੜਾਈਆਂ।
ਜਿਹੜੇ ਬਹੁਤ ਸਾਰੇ ਕਿਸਾਨ ਹੈ, ਥਾਂ ਖੁੱਲ੍ਹੀ ਛੱਡੀ ਪਈ ਨੇ, ਜਿਵੇਂ ਤੁਹਾਡੇ ਟਰਾਂਸਫਾਰਮ ਦੇ ਕੋਲੇ ਕਿਤੇ ਵੀ ਥਾਂ ਤੁਸੀਂ ਸਾਰੀ ਬਿਜ਼ੀ ਕਰ ਰੱਖੀ ਹੈ ਨਾ, ਤੇ ਬਹੁਤ ਸਾਰੀਆਂ ਥਾਵਾਂ ਇਸ ਤਰ੍ਹਾਂ ਹੀ ਪਈਆਂ ਹੋਈਆਂ, ਆਪਦੇ ਅ, ਖਾਣ ਵਾਸਤੇ ਵੀ ਨਹੀਂ ਬੀਜਦੇ।
ਹਾਂ ਜੀ, ਹਾਂ ਜੀ, ਹਾਂ।
ਕੀ ਕਹੋਗੇ ਉਹ ਕਿਸਾਨਾਂ ਨੂੰ ਫਿਰ?
ਉਹ ਜੀ ਫਿਰ ਉਹਨਾਂ ਦੀ ਮਰਜ਼ੀ ਹੈ ਜੀ। ਇਸ ਤਰ੍ਹਾਂ ਦਾ ਚੱਸ ਹੈ ਵੀ ਅਸੀਂ ਹੁਣ ਸ਼ਹਿਰੋਂ ਸਬਜ਼ੀ ਜਿਹੜੀ ਲੈਂਦੇ ਹਾਂ, ਨਾ ਇਹ ਤਾਂ ਪੈਸੇ ਲਾਉਣੇ, ਨਾ ਜ਼ਹਿਰ ਹੈ ਜੀ।
ਹਾਂਜੀ ਹਾਂਜੀ
ਹੁਣ ਇਹ ਮੈਂ ਬਾਂਸ ਦੀਆਂ ਖੰਭ ਮੁੱਲ ਲਿਆ ਕੇ ਖੰਭੇ ਤੇ ਆ ਤਾਰਾਂ ਪਾ ਕੇ ਚੜਾਈਆਂ ਵੱਲੋਂ, ਨਾ ਤਾਂ ਇਹ ਥਾਂ ਰੋਕਣ ਜੀ ਤੇ ਨਾਲੇ ਸਬਜ਼ੀ ਆਮ ਆ ਜੀ।
ਜੀ। ਜਿਵੇਂ ਹੁਣੇ ਗੱਲਬਾਤ ਵੀ ਕਰੀ ਜਾਂਦੇ ਸੀ ਤੁਸੀਂ ਫੋਨ ਤੇ ਵੀ, ਅ, ਬਹੁਤ ਸਾਰੇ ਜਿਵੇਂ ਅਸੀਂ ਵੀ ਕਿਤੇ ਬਾਜ਼ਾਰ ਜਾਈਏ ਤਾਂ ਘਰੋਂ ਹੀ ਕਹਿ ਦਿੰਦੇ ਵੀ ਆਉਂਦੇ ਹੋਏ ਸਬਜ਼ੀ ਲਿਆਇਓ ਸਬਜ਼ੀ ਮੰਡੀ ਚੋਂ।
ਹਾਂ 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 ਹਾਂ, ਇਹ ਰਾਤ ਜੀ ਬੇਟਾ ਆ ਗਿਆ, ਫਿਰ ਉਹ ਬੇਟਾ ਸਬਜ਼ੀ ਲੈ ਗਿਆ, ਉਹਦੇ ਹੁਣ ਨਹੀਂ ਲੋੜ, ਆਪਾਂ ਤੜਕੇ ਸੱਜਰੀ ਲਿਜਾਵਾਂਗੇ। ਬੇਟਾ ਸਾਰੀਆਂ ਕਿਸਮਾਂ ਲੈ ਗਿਆ।
ਜੀ।
ਅਸੀਂ ਰੋਜ਼ ਬਦਲਵੀਆਂ ਦੋ ਸਬਜ਼ੀਆਂ ਧਰਦੇ ਆ ਜੀ।
ਮਤਲਬ ਦੋ ਤੜਕੇ ਅੱਜ ਜਿਹੜੀਆਂ ਧਰ ਲਈਆਂ ਉਹ ਆਥਣੇ ਨਹੀਂ ਧਰਨੀਆਂ, ਜਿਹੜੀਆਂ ਆਥਣੇ ਧਰ ਲਈਆਂ ਉਹ ਤੜਕੇ ਨਹੀਂ ਧਰਨੀਆਂ, ਮੂੰਹੋਂ ਨਹੀਂ ਲਹਿੰਦੀ ਸਬਜ਼ੀ ਜੀ।
ਫਿਰ ਜਿਹੜੇ ਬੀਜ ਹੈ, ਫਿਰ ਤੁਸੀਂ ਇਹ ਵੀ ਖਰੀਦ ਕੇ ਲੈ ਕੇ ਆਉਂਦੇ ਜਾਂ?
ਨਹੀਂ ਵੀ ਆਪ ਦਾ ਬਣਾਉਣੇ ਸਾਰੇ ਵੀ ਹੁਣ ਮੇਰੇ ਕੋਲ ਤਿਆਰ ਆ, ਕੱਲੀ ਮੂਲੀ ਦਾ ਵੀ ਨਹੀਂ ਬਣਦਾ ਜੀ ਸਾਥੋਂ ਤੇ ਇੱਕ ਗਾਜਰ ਦਾ, ਹੋਰ ਸਾਰਾ ਵੀ ਅਸੀਂ ਆਪ ਦਾ ਬਣਾਉਣੇ।
ਜੀ। ਇਹ ਬਹੁਤ ਸਾਰੇ ਕਹਿੰਦੇ ਜਿਹੜੇ ਬੀਜ ਆ, ਇੱਕ ਵਾਰੀ ਬੀਜ ਦੇ ਉਹ ਦੁਬਾਰਾ ਪੈਦਾ ਨਹੀਂ ਹੁੰਦੇ ਉਹਦੇ ਵਿੱਚ ਕੀ?
ਨਹੀਂ ਜੀ, ਹੁਣ ਆਹ ਵੇਖੋ ਆਹ ਭਿੰਡੀਆਂ, ਇਹ ਦਾਣੇ ਕਿਰੀ ਜਾਂਦੇ ਭਿੰਡੀਆਂ ਦੇ, ਇਹ ਜਦੋਂ ਇਹਦਾ ਟਾਈਮ ਆ ਗਿਆ ਆਪੇ ਆਪੇ ਹੋ ਜਾਣਗੀਆਂ। ਹੁਣ ਅਸੀਂ ਇਹਨਾਂ ਨੂੰ ਮੁੱਢੀ ਰੱਖ ਲਾਂਗੇ, ਇਹਨਾਂ ਦੇ ਉੱਤੋਂ ਮਤਲਬ ਵੱਢ ਦਿਆਂਗੇ ਤੇ ਥੱਲੇ ਇਹਦੇ ਮੇਥੇ ਸਿੱਟ ਦਿਆਂਗੇ, ਨਾਲੇ ਤਾਂ ਮੇਥੇ ਹੋ ਜਾਣਗੇ, ਨਾਲੇ ਫੱਗਣ 'ਚ ਫੇਰ ਚੱਲ ਪੈਣਗੇ।
ਜੀ। ਜਿਵੇਂ ਕਹਿ ਦਈਏ ਵੀ ਕੰਮ ਨਾ ਕਰਨ ਦੇ ਸੌ ਬਹਾਨੇ।
ਹਾਂ ਜੀ ਹਾਂ ਜੀ, ਹੁਣ ਆਹ ਵੈਗਣੀ ਆ ਸਾਡੀ, ਹੁਣ ਇਹ ਚੱਲੂਗੀ, ਜਦੋਂ ਇਹ ਮਰ ਗਈ ਆਪ ਹੀ ਫੁੱਟਿਆ ਦੁਬਾਰੇ, ਇਹੀ ਬੂਟੇ ਫੁੱਟ ਕੇ ਫੱਗਣ 'ਚ ਇਹ 'ਚ ਫੇਰ ਲੱਗਣ ਲੱਗ ਜਾਣਗੇ।
ਜੀ ਜੀ ਜੀ।
ਬਸ ਥੋੜ੍ਹਾ ਜਿਹਾ ਵਿਚਾਲੇ ਜੇ ਇਹਨੂੰ ਸੁੰਡੀ ਜ਼ਿਆਦਾ ਪੈਂਦੀ ਹੈ ਆਹ ਆਪਣੇ ਹਾੜ ਸਾਉਣ ਜੇ 'ਚ, ਤੇ ਨਹੀਂ ਇਹਦਾ ਤਿੰਨ ਬੂਟੇ ਆ ਜੀ, ਵੇਖ ਲਓ ਪਸੇਰੀ ਪੱਕੀ ਲੈਂਦੀ ਆ ਰੋਜ਼।
ਜੀ। ਜੇ ਤੁਸੀਂ ਸੁੰਡੀ ਦੀ ਗੱਲ ਕੀਤੀ ਹੈ, ਜਦੋਂ ਸੁੰਡੀ ਪੈ ਜਾਏ ਫਿਰ ਉਹਦਾ ਮਸਲੇ ਦਾ ਹੱਲ ਕਿਵੇਂ ਕਰਦਾ?
ਹਾਂ ਸੁੰਡੀ ਤਾਂ ਜੀ ਫਿਰ ਮੈਂ ਇਹਦੇ ਡਿਊਟੀ ਇਹ ਲਾਉਣਾ ਵੀ ਆ ਕੋਲੇ ਕੱਸੀ ਵਗਦੀ ਹੈ ਜੀ, ਇਹਨੂੰ ਮੈਂ ਦੋ ਤਿੰਨ ਦਿਨ ਦੋ ਤਿੰਨ ਦਿਨਾਂ ਦੇ ਵਿੱਚ ਦੀ ਦੋ ਦੋ ਤਿੰਨ ਤਿੰਨ ਵਾਰੀ ਪਾਣੀ ਨਾਲ ਛਿੜਕ ਦਿੰਦਾ, ਜਦੋਂ ਐ ਜਮਾਂ ਧੋਤੇ ਜਾਂਦੇ ਆ ਉਹਦੇ ਉੱਤੋਂ ਪੱਤੇ ਧੋਤੀ ਜਾਂਦੀ ਹੈ ਜੀ, ਕੋਈ ਮਾੜੀ ਮੋਟੀ ਰਹਿ ਜਾਂਦੀ ਹੈ, ਕੋਈ ਫੁੱਲ ਇੱਕ ਅੱਧਾ ਕਾਣਾ ਵੀ ਹੋ ਜਾਂਦਾ ਤਾਂ ਵੀ ਕੋਈ ਗੱਲ ਨਹੀਂ।
ਜੀ। ਜਿਵੇਂ ਬਾਜ਼ਾਰਾਂ ਦੇ ਵਿੱਚ ਅਕਸਰ ਹੀ ਜਾਂਦੇ ਆ, ਕਹਿੰਦੇ ਵੀ ਚਿੱਟੀ ਜਿਹੀ ਗੋਭੀ ਲੈ ਕੇ ਆਏ ਸੋਹਣੀ ਜੀ।
ਹਾਂ, ਉਹਦੇ ਤੇ ਫਿਰ ਯੂਰੀਆ ਪਾ ਦਿੰਦੇ ਆ ਜੀ, ਯੂਰੀਆ ਚਿੱਟਾ ਫੁੱਲ ਵੀ ਕਰ ਦਿੰਦੀ ਹੈ ਤੇ ਵਧਾ ਵੀ ਦਿੰਦੀ ਹੈ।
ਜੀ। ਹਾਂ, ਜਿੰਨੀ ਕਮਾਈ ਵੱਧਦਾ ਫਿਰ ਉਹੀ ਹਸਪਤਾਲ ਬਹੁਤ ਜ਼ਿਆਦਾ ਖੁੱਲ੍ਹ ਗਏ ਆ, ਉੱਧਰ ਚਲੇ ਜਾ।
ਹਾਂ ਜੀ ਹਾਂ ਜੀ, ਇਹ ਤਾਂ ਜੇ ਹੁਣ ਹਰ ਇੱਕ ਕਿਸਾਨ ਲਾਵੇ ਵੱਟਾਂ ਦੀ ਸਬਜ਼ੀ ਦਾ ਹੋ ਜਾਂਦੀ ਹੈ ਜੀ।
ਹੂੰ।
ਦੋ ਮਰਲੇ ਹਰ ਇੱਕ ਕਿਸਾਨ ਲਾਵੇ ਤਾਂ ਘਰ ਵਾਸਤੇ ਮੁੱਕਦੀ ਨਹੀਂ, ਦੋ ਮਰਲੇ ਵੀ ਲਾਵੇ।
ਜੀ।
ਜਿਹੜੇ ਘਰਾਂ 'ਚ ਥਾਂ ਵਿਹਲੇ ਪਏ ਹੁਣ ਤੁਸੀਂ ਮੇਰੇ ਵੇਖ ਕੇ ਬਾਹਰ 'ਚ ਕਿਵੇਂ ਲਾਈ ਹੈ, ਮੈਂ ਘਰ ਕੋਲ ਵੀ ਨਹੀਂ ਵਿਹਲਾ ਰਹਿਣ ਦਿੰਦਾ ਜੀ।
ਹੂੰ।
ਜੇ ਹੁਣ ਸਾਥੋਂ ਨਾ ਵੀ ਉਪੜਿਆ ਜਾਵੇ, ਬੁੜੀਆਂ ਨੇ ਚਟਣੀ ਬਣਾਉਣੀ ਹੈ ਜਾਂ ਕੋਈ ਮਤਲਬ ਆਹ ਕੜ੍ਹੀ ਬਣਾਉਣੀ ਹੈ, ਜਿਵੇਂ ਅੰਮ੍ਰਿਤੀ ਆਖਦੇ ਨੇ, ਉਹਦੇ 'ਚ ਪਾਲਕ ਪਾਉਣੀ ਹੈ, ਘਰੋਂ ਤੋੜ ਲਈ, ਹਾਂ ਧਨੀਆ ਘਰੋਂ ਤੋੜ ਲਿਆ ਜੀ। ਇਸ ਰੋਡ ਮਤਲਬ ਘਰ ਕੋਲੇ ਵੀ ਮਾੜੀ ਮਾੜੀ ਲਾਈ ਹੈ ਕਿਆਰੀਆਂ ਵਿਹਲੇ ਥਾਂ 'ਚ ਜਮਾਂ ਸੜਕ ਦੇ ਉੱਤੇ।
ਤੁਸੀਂ ਤਾਂ ਨਹੀਂ ਕਦੇ ਬਾਪੂ ਜੀ ਫਿਰ ਸਬਜ਼ੀ ਖਰੀਦੀ ਹੋਣੀ ਆਪਣੀ ਜ਼ਿੰਦਗੀ 'ਚ?
ਨਾ ਨਾ ਜੀ, ਮੈਂ ਨਹੀਂ ਸਬਜ਼ੀ ਖਰੀਦੀ, ਮੈਂ ਤਾਂ ਇਕੱਲਾ ਘਰ ਦਾ ਲਿਆਉਣਾ ਜੀ।
ਜੀ।
ਗੰਢੇ ਵੀ ਘਰ ਦੇ ਆ, ਲਸਣ ਵੀ ਘਰ ਦੀ ਆ, ਹਲਦੀ ਵੀ ਘਰ ਦੀ ਆ, ਹਾਲੋਂ ਵੀ ਘਰ ਦੀ ਹੈ ਜੀ।
ਜੀ।
ਆਏ ਆ ਜੀ।
ਕਦੇ ਫਿਰ ਕੋਸ਼ਿਸ਼ ਨਹੀਂ ਕੀਤੀ ਵੀ ਚਲੋ ਆਦਾ ਵੀ ਲਾਈ ਲਈਏ ਘਰੇ?
ਆਦਾ ਲਾਇਆ ਸੀਗਾ ਜੀ, ਆਦਾ ਚੱਲਿਆ ਨਹੀਂ। ਮੈਨੂੰ ਕਿਸੇ ਨੇ ਦੱਸਿਆ ਸੀ ਵੀ ਇਹਦੇ ਵਿੱਚ ਨਾ ਬਣਾ ਕੇ ਗਮਲੇ ਲਾਓ, ਮੈਂ ਗਮਲੇ ਬਣਾ ਕੇ ਲਾ ਦੇ, ਕਿਹੜਾ ਤਾਂ ਹੋ ਗਿਆ ਉਹ ਗਿੱਠ ਗਿੱਠ।
ਜੀ। ਜੀ।
ਮੁੜ ਕੇ ਉਹ ਜਦੋਂ ਪਾਣੀ ਪਾਉਣ ਲੱਗੇ ਉਹ ਉੱਤੋਂ ਹੀ ਸੁੱਕ ਗਿਆ ਸਾਰਾ ਜੀ। ਉਹਦਾ ਇਹ ਸੀ ਵੀ ਇੱਕ ਇੱਕ ਚੋਂ ਦੋ ਕਿੱਲੋ ਨਿਕਲਦਾ, ਤੇ ਲਾਏ ਸੀ ਦਸ ਗੰਢੇ ਕਿਲੋ ਲਾਇਆ ਸੀ ਦਸ ਥਾਂ, ਤੇ ਉਹ ਦਸੇ ਸੁੱਕ ਗਏ।
ਜੀ। ਜੀ। ਜੀ।
ਹੁਣ ਉਹਦਾ ਤਜਰਬਾ ਗਾਂਹ ਨੂੰ ਵੇਖਣਾ ਵੀ ਕਿਵੇਂ ਲੱਗਦਾ। ਉਹ ਵੀ ਮੈਂ ਟੀਵੀ ਤੇ ਵੇਖਿਆ ਸੀ ਲਾਉਂਦਾ ਇੱਕ ਬਾਈ ਵੀ ਐ ਲਾਓ, ਉਹ ਮੇਰਾ ਉਹ ਚੱਲਿਆ ਨਹੀਂ ਕੰਮ ਵੀ ਜੀ।
ਜੀ ਜੀ। ਫਿਰ ਬੀਜ ਕਿੱਥੋਂ ਲੈ ਕੇ ਆਏ ਸੀ ਜੀ ਅਦਰਕ ਦਾ?
ਇਹ ਆਪਣਾ ਸ਼ਹਿਰ ਚੋਂ ਆਮ ਹੀ ਆਦਾ ਇਹੀ ਲੱਗ ਜਾਂਦਾ ਜੀ, ਜਿਹੜਾ ਰੇਹੜੀਆਂ ਤੇ ਹੁੰਦਾ, ਇਹ ਫੁੱਟਿਆ ਹੁੰਦਾ ਨਹੀਂ, ਮਗਰੋਂ ਜਾ ਕੇ ਆ ਫੋਟ ਜੀ ਕੱਢਦਾ, ਇਹੀ ਚੱਲ ਪੈਂਦਾ ਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਜੀ ਜੀ।
ਹਾਂ, ਹਲਦੀ ਵੀ ਹਾਲੋਂ ਵੀ ਇਹ ਵੀ ਚੱਲ ਪੈਂਦੀ ਹੈ ਜੀ।
ਠੀਕ ਹੈ ਜੀ। ਜੀ ਦੋਸਤੋ, ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ ਅਗਾਂਹ ਵਧੂ ਕਿਸਾਨ ਦੇ ਨਾਲ। ਤੁਸੀਂ ਗੱਲਬਾਤ ਸਾਰੀ ਸੁਣ ਵੀ ਚੁੱਕੇ ਆ ਤੇ ਹਰ ਇੱਕ ਕਿਸਾਨ ਨੂੰ ਉਹਨਾਂ ਨੇ ਅਪੀਲ ਵੀ ਕੀਤੀ ਹੈ ਵੀ ਥੋੜ੍ਹੀ ਥੋੜ੍ਹੀ ਆਪਣੇ ਖਾਣ ਦੇ ਲਈ ਜਿਹੜੀ ਸਬਜ਼ੀ ਜ਼ਰੂਰ ਘਰ ਲਗਾਈ ਜਾਵੇ ਤਾਂ ਕਿ ਜਿਹੜਾ ਹਸਪਤਾਲਾਂ ਤੋਂ ਵੀ ਛੁਟਕਾਰਾ ਮਿਲ ਸਕੇ। ਤੇ ਤੁਸੀਂ ਦੇਖ ਰਹੇ ਹੋ ਬਠਿੰਡਾ ਤੋਂ Sartar News ਤੇ ਮੈਂ ਸਰੋਵਰ ਰਾਇਖਾਨਾ।